ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਲੰਧਰ ਵਾਲੀ ਘਟਨਾ ਦਾ ਸਾਬ ਨੂੰ ਹੀ ਪਤਾ ਤੇ ਸਾਨੂੰ ਵੀ ਕੱਲ ਹੀ ਪਤਾ ਲੱਗਿਆ ਸੀ ਬਹੁਤ ਵੱਡੀ ਘਟਨਾ ਵਾਪਰੀ ਹੈ ਤੇ ਬਹੁਤ ਮਾੜੇ ਹਾਲਾਤ ਨੇ ਪੰਜਾਬ ਦੇ ਜੇ ਤਾਂ ਇੰਨਾ ਹਾਲਾਤਾਂ ਤੋਂ ਜਾਣੂ ਨਾ ਕਰਵਾਇਆ ਹੋਵੇ ਤੇ ਪਹਿਲੋ ਰੋਈਏ ਪਿੱਟਗੇ ਪਰਿਵਾਰ ਨੂੰ ਹੌਸਲਾ ਹੀ ਦੇ ਸਕਦੇ ਹੋ ਹੋਰ ਕੁਝ ਨਹੀਂ ਜਾਂ ਸਾਰੇ ਯੂਟਿਊਬਰ ਜਾਂ ਫੇਸਬੁੱਕਾਂ ਤੇ ਇੰਸਟਾਗ੍ਰਾਮ ਤੇ ਯੂਟਿਊਬ ਤੇ ਇਹ ਵੀਡੀਓ ਪਾ ਕੇ ਬਸ ਇੱਕ ਇਹ ਨਹੀਂ ਹੈ ਵੀ ਉਹਨਾਂ ਨੂੰ ਦੁੱਖ ਆ ਕੋਈ ਇਹਨਾਂ ਦਾ ਦੁੱਖ ਨਹੀਂ ਹੈਗਾ ਕਿਸੇ ਨੂੰ ਉਹ ਤਾਂ ਸਿਰਫ ਇੱਕ ਵਿਊ ਦੀ ਖਾਤਰ ਆ ਗਰਾਊਂਡ ਲੈਵਲ ਤੇ ਕਿਸੇ ਨੇ ਕਾਰਵਾਈ ਨਹੀਂ ਕਰਨੀ ਜਦੋਂ ਪੰਜਾਬ ਸੀ ਵਿਚਰਦੇ ਸੀ ਤੇ ਜਦੋਂ ਇੱਥੇ ਸੀ ਆ ਜਿਹੜੀ ਹੁਸ਼ਾਰਪੁਰ ਵਾਲੀ ਨਵੇਂ ਸ਼ਹਿਰ ਵਾਲੀ ਘਟਨਾ ਵਾਪਰੀ ਸੀ ਹਰਵੀਰ ਸਿੰਘ ਵਾਲੀ ਉਹ ਜਿਹੜਾ ਭਈਏ ਨੇ ਗੱਲਬਾਤ ਕੀਤੀ ਸੀਗੀ ਉਦੋਂ ਪੱਪਾਂ ਭਾਰ ਇਸ ਕਰਕੇ ਹੋਗੇ ਸੀ ਸਾਨੂੰ ਆਸ ਸੀ ਵੀ ਅਸੀਂ ਉਹ ਬੰਦੇ ਨੂੰ ਸ਼ੂਟ ਕਰ ਸਕਦੇ ਆ ਤੇ ਜੇ ਨਹੀਂ ਤੇ ਪੁਲਿਸ ਨੂੰ ਇਸ ਗੱਲ ਦਾ ਤੇ ਉੱਥੋਂ ਦੇ ਬੰਦਿਆਂ ਨੂੰ ਪਤਾ ਵੀ ਉਹ ਲੁਧਿਆਣੇ ਕਦੋਂ ਕਿੰਨੇ ਵਜੇ ਉਹਨੂੰ ਹਸਪੀਟਲ ਦੇ ਵਿੱਚ ਲੈ ਕੇ ਗਏ ਤੇ ਕਿਵੇਂ ਪੱਟੀਆਂ ਕੀਤੀਆਂ ਤੇ ਕਿਵੇਂ ਉਹ ਬੈਠਾ ਸੀ ਸਾਡੇ ਕੋਲੇ ਉਹ ਰਿਕਾਰਡ ਆ ਗਿਆ ਸੀ ਪਰ ਸਾਡੇ ਉਹ ਹੱਥੋਂ ਨਿਕਲ ਗਿਆ ਸੀ ਅਸੀਂ ਉਹ ਕਰ ਸਕਦੇ ਸੀ ਸਾਨੂੰ ਇਸ ਗੱਲ ਦਾ ਪਤਾ ਤਾਂ ਅਜੇ ਸਬਰ ਰੱਖੋ ਧੀਆ ਵਾਲੇ ਬੱਚਿਆਂ ਵਾਲੇ ਅਜੇ ਸਬਰ ਰੱਖੋ ਬੱਚਿਆਂ ਵਾਲੇ ਘਰ ਘਰ ਇਹ ਘਟਨਾ ਵਾਪਰ ਨਹੀਂ ਘਟ ਘਰ ਘਰ ਇਹ ਗੱਲਬਾਤ ਹੋਣੀ ਆ ਉਦੋਂ ਪੁੱਛਾਂਗੇ ਵੀ ਜਦੋਂ ਅਸੀਂ ਤੁਰੇ ਸੀਗੇ ਨਾ ਤੇ ਵੀ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀ ਆ ਗੱਲਾਂ ਬਾਤਾਂ ਹੋਣਗੀਆਂ ਉਦੋਂ ਨਹੀਂ ਸਾਥ ਦੇਣਾ ਹੁਣ ਚੀਕਾਂ ਵੱਜਣਗੀਆਂ ਅਸੀਂ ਦਿਲੋਂ ਦੁੱਖ ਆ ਸਾਨੂੰ ਉਸ ਪਰਿਵਾਰ ਦੇ ਨਾਲ ਆ ਤੇ ਇਹ ਗੱਲਾਂ ਕਹਿ ਕੇ ਕੀ ਹੋ ਜਾਊਗਾ ਪਰਿਵਾਰ ਨੂੰ ਇਨਸਾਫ਼ ਥੋੜੀ ਮਿਲਣਾ ਉਹਨਾਂ ਦੀ ਬੱਚੀ ਤਾਂ ਵਾਪਸ ਨਹੀਂ ਨਾ ਆਉਣੀ ਨੰਗ ਜਾ ਬੰਦਾ ਸੀ ਉਹ ਜਿਹੜਾ ਬੰਦੇ ਨੇ ਡਾ ਵੱਡਾ ਕਾਂਡ ਕਰਤਾ ਇਹ ਤਾਂ ਜਿਹਨੇ ਅੰਮ੍ਰਿਤ ਛਕਾਇਆ ਉਹਨੂੰ ਉਹਨਾਂ ਕੋਲੇ ਜਾਣ ਹੁਣ ਕਾਲਤਾ ਸਹਤੇ ਤਾਂ ਧੌਣ ਪਈ ਹੋਵੇ ਉਹਦੀ ਬਦਨਾਮ ਕਰਕੇ ਰੱਖ ਦਿੰਦੇ ਆ ਹੁਣ ਕੋਈ ਨਾ ਸਵਾ ਰੱਖੋ ਹਜੇ ਬਹੁਤ ਕੁਝ ਹੋਣਾ ਪੰਜਾਬ ਦੇ ਵਿੱਚ ਉਦੋਂ ਯਾਦ ਆਏ ਕਹਣਗੇ ਹਾਂ ਯਾਰ ਬੰਦੇ ਤੁਰੇ ਸੀ ਯਾਰ ਸਾਥ ਦੇ ਦੇਣਾ ਸੀਗਾ ਇਹ ਤਾਂ ਗੱਲਾਂ ਸਾਨੂੰ ਪਹਿਲਾਂ ਦੱਸਤੀਆਂ ਸੀ ਭਾਈ ਜੇ ਇਕੱਠੇ ਨਾ ਹੋਏ ਤੇ ਨਾ ਇਕੱਠੇ ਹੋ ਕੇ ਚੱਲੇ ਇੱਕੇਚ ਨਾ ਰਹੇ ਤੇ ਇਖਰਨਾਮ ਖਤਮ ਕੀਤੀ ਤੇ ਘਟਨਾਵਾਂ ਵਾਪਰ ਲਈਆਂ ਤੇ ਹੁਣ ਨਾ ਚੀਕਾਂ ਮਾਰੋ ਕਰ ਉਹ ਜਿਵੇਂ ਭਈਏ ਵੇਰੀ ਮਾਰਦੇ ਸੀ ਚੀਕਾ ਹੁਣ ਇਹਦੇ ਵੇਰੀ ਵੀ ਮਾਰੋ ਨਾ ਚੀਕਾ ਕੱਢੋ ਇਹਨਾਂ ਨੂੰ ਬਾਹਰ ਸਾਰਿਆਂ ਨੂੰ ਇੱਥੋਂ ਜਿਵੇਂ ਅਸੀਂ 2022 ਦੇ ਵਿੱਚ ਕਿਹਾ ਸੀਗਾ ਵੀ ਜੇ ਬੇਆਦਬੀ ਹੁੰਦੀ ਹੈ ਤੇ ਹੋ ਗਈ ਉਹਦੀ ਵੀਡੀਓ ਤੁਹਾਡੇ ਕੋਲੇ ਆ ਗਈ ਬੰਦਾ ਪਤਾ ਲੱਗ ਗਿਆ ਤੇ ਉਹ ਸਿਰਫ ਰਿਕਾਰਡ ਆਪਦੇ ਕੋਲੇ ਰੱਖੋ ਸ਼ੇਅਰ ਨਾ ਕਰੋ ਨਾ ਪੁਲਿਸ ਨੂੰ ਦੱਸੋ ਨਾ ਕਿਸੇ ਹੋਰ ਨੂੰ ਸਾਡੇ ਹੀ ਬੰਦਿਆਂ ਤੱਕ ਸਨੇਹਾ ਪਹੁੰਚਦਾ ਕਰੋ ਅਸੀਂ ਆਪੇ ਹੀ ਬੰਦੇ ਨੂੰ ਚੱਕ ਦਿਆਂਗੇ ਤੇ ਅਸੀਂ ਸਾਨੂੰ ਪਤਾ ਵੀ ਨਹੀਂ ਕਿਸੇ ਨੂੰ ਪਤਾ ਵੀ ਸਾਡੀ ਧੀ ਨਾ ਸਾਡੇ ਬੱਚੇ ਨਾਲ ਰੇਪ ਹੋਣ ਵਾਲਾ ਪਰ ਇਹ ਤਾਂ ਜਦੋਂ ਮਿਸਿੰਗ ਹੋ ਗਈ ਸੀ ਉਦੋਂ ਤੱਕ ਸਨੇਹਾ ਪਹੁੰਚਦਾ ਕਰਤਾ ਦਿੰਦੇ ਵੀ ਚਲੋ ਬੰਦੇ ਨੇੜੇ ਤੇੜੇ ਪਹੁੰਚਦੇ ਹੁੰਦੇ ਤੇ ਜਦੋਂ ਬੰਦੇ ਦਾ ਪਤਾ ਲੱਗਿਆ ਉਹਨੂੰ ਸ਼ੂਟ ਕਰ ਦਿੱਤਾ ਜਾਵੇ ਇਹ ਜਿੰਨਾ ਚਿਰ ਹਰੇਕ ਦੇ ਘਰੇ ਆਖਣੀ ਲੱਗਦੀ ਉਹਨਾਂ ਚਿਰ ਅਕਲ ਨਹੀਂ ਆਉਣੀ ਮੈਂ ਨਹੀਂ ਕਹਿੰਦਾ ਵੀ ਪਰਿਵਾਰ ਦੇ ਨਾਲ ਮਾੜਾ ਨਹੀਂ ਹੋਇਆ ਬਹੁਤ ਥੱਕਾ ਹੋਇਆ ਪਰ ਸਾਰੇ ਪਰਿਵਾਰ ਉਹਨਾਂ ਟਾਈਮ ਚੋਂ ਆਪਾਂ ਜਿੰਨਾ ਟਾਈਮ ਆਪਦੇ ਘਰੇ ਪਾਣਾ ਨਹੀਂ ਵਾਪਰਦਾ ਜਿੰਨਾ ਚਿਰ ਆਪਦੇ ਪੁੱਤ ਨਸ਼ਾ ਤੇ ਨਹੀਂ ਲੱਗਦੇ ਉਹਨਾਂ ਉਹ ਸਾਰਿਆਂ ਲਈ ਉਹ ਨਸ਼ਾ ਨਹੀਂ ਹੈਗਾ ਪੰਜਾਬ 'ਚ ਜਿੰਨਾ ਚਿਰ ਘਰੇ ਧੀ ਪੈਣਾ ਥੱਕਾ ਨਹੀਂ ਹੁੰਦਾ ਸਾਰਿਆਂ ਦੀਆਂ ਧੀਆ ਖੁਸ਼ ਹੀ ਆ ਇਹਦਾ ਜਿਸ ਦਿਨ ਆਪਦੇ ਤੇ ਪੈਂਦੀ ਆ ਨਾ ਉਸ ਦਿਨ ਪਤਾ ਲੱਗਦਾ ਅਸੀਂ ਕੱਲ ਵੀ ਪੰਜਾਬ ਦੇ ਨਾਲ ਸੀ ਤੇ ਅੱਜ ਵੀ ਪੰਜਾਬ ਦੇ ਨਾਲ ਆ ਅਸੀਂ ਦੇਖ ਰਹੇ ਹਾਂ ਹੁਣ ਚੁੱਪ ਹੋ ਕੇ ਕਈ ਦਿਨਾਂ ਤੋਂ ਵੀ ਕੌਣ ਕੀ ਕਰ ਰਿਹਾ ਵਾ ਪੰਜਾਬ ਵਾਲਿਓ ਹਜੇ ਤਾਂ ਕੁਛ ਵੀ ਨਹੀਂ ਹੋਇਆ ਜਿਨ੍ਹਾਂ ਦੇ ਨਾਲ ਹੋਇਆ ਇਹਦਾ ਦੁੱਖ ਉਹਨਾਂ ਨੂੰ ਹੀ ਆ ਤੇ ਉਹਨਾਂ ਲਈ ਬਹੁਤ ਵੱਡੀ ਘਟਨਾ ਬਾਕੀਆਂ ਨੇ ਤਾਂ ਰੋਟੀ ਪਕਾ ਕੇ ਖਾ ਲਈ ਸੀ ਤੇ ਅੱਜ ਵੀ ਖਾਧੀ ਹੋਗੀ ਅੱਗੇ ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਸੀ ਦੂਰ ਤੱਕ ਕਿਸੇ ਦੇ ਰੋਟੀ ਨਹੀਂ ਲੰਘਦੀ ਸੀ ਵੀ ਆਹ ਕੀ ਹੋ ਗਿਆ ਇੱਥੇ ਜਿੰਨੇ ਬਾਬੇ ਆ ਜਥੇਦਾਰ ਆ ਜਿੰਨੇ ਸਰਕਾਰੀ ਸੰਦ ਨੇ ਸਭ ਚੁੱਪ ਨੇ ਕਿਸੇ ਨੂੰ ਕੁਛ ਨਹੀਂ ਪਤਾ ਪਰਿਵਾਰ ਨੂੰ ਕਹਿੰਨੇ ਤੁਸੀਂ ਮੜਾ ਝੋਲੀ ਅੱਡੋ ਦਾ ਸਹੀ ਬਾਬਿਆਂ ਮੁਰੇ ਜਥੇਦਾਰਾਂ ਮੁਰੇ ਜਾ ਕੇ ਸਾਡੀ 13 ਸਾਲ ਦੀ ਬੱਚੀ ਦਾ ਇੱਕ ਸਿੱਖ ਬੰਦੇ ਨੇ ਅਮਰਧਾਰੀ ਨੇ ਅਰੇਬ ਕਰਤਾ ਇਥੇ ਕਿਸੇ ਦੇ ਮੂੰਹੋਂ ਜਵਾਨ ਨਹੀਂ ਨਿਕਲਨੀ ਸ਼ਰਮ ਆਉਂਦੀ ਸੀ ਕੱਲ ਵੀਡੀਓ ਦੇਖ ਕੇ ਜਦੋਂ ਉਹਨੂੰ ਲੋਕ ਕਟ ਰਹੇ ਸੀ ਤੇ ਦਿਮਾਲੇ ਬੰਨੇ ਵਾਲੇ ਸਿੰਘ ਕੋਲੇ ਉੱਥੇ ਬਾਹਾਂ ਜਿਹੜੇ ਹੱਥ ਸੀਗੇ ਜੇ ਪੰਜ ਪਾਈ ਖੜੇ ਸੀ ਚੁੱਪਚਾਪ ਕਿਸੇ ਤੋਂ ਨਹੀਂ ਸਰਿਆ ਵੀ ਕਰਪਾਣ ਹੋਵੇ ਤੇ ਉਹਦਾ ਆਹੂ ਲਾ ਕੇ ਉਹ ਧੌਣ ਲਾ ਕੇ ਉਹ ਮਾਰਗੇ ਤੇ ਉਹ ਫੱਟਵਾਲਾਂ ਨੂੰ ਖੇਡਿਆ ਜਾਵੇ ਗੱਲ ਇਹ ਕਹਿਣੀ ਇਹ ਨਹੀਂ ਹੈ ਕਹਿਣੀ ਆ ਕਰਨੀ ਵੀ ਚਾਹੀਦੀ ਆ ਹੁਣ ਅਸੀਂ ਤਾਂ ਹੈਣੀ ਉਥੇ ਤਈਵਨੀ ਹੈ ਕਰਨੀ ਥਾਤੀ ਪਰ ਸਾਡੇ ਸਾਡੇ ਤਾਂ ਹੱਥੋਂ ਬਾਹਰ ਹੋ ਜਾਂਦੀ ਨਾ ਖੇਡ ਜਦੋਂ ਪੁਲਿਸ ਨੂੰ ਬੰਦਾ ਫੜਾ ਦਿੰਦੇ ਆ ਜੇ ਰਹੇ ਹੋਵੇ ਸਾਨੂੰ ਪਹਿਲੋ ਦੱਸਣ ਸਾਰੇ